ਜਿੰਨੇ ਵੀ ਮੇਰੇ ਨਿਊਜ਼ੀਲੈਂਡ ਦੇ ਵਿੱਚ ਭੈਣ ਭਰਾ ਰਹਿੰਦੇ ਆ, ਫੈਮਿਲੀ ਵਾਲੇ ਬੰਦੇ ਰਹਿੰਦੇ ਆ, ਬਿਜ਼ਨਸ ਵਾਲੇ ਆ, ਹੁਣ ਮੇਰੀ ਇੱਕ ਧਿਆਨ ਨਾਲ ਗੱਲ ਸੁਣ ਲਓ। ਮੈਨੂੰ ਸੁਣ ਕੇ ਬੜਾ ਦੁੱਖ ਲੱਗਿਆ, ਮੈਨੂੰ ਗੁੱਸਾ ਵੀ ਬੜਾ ਆਇਆ ਵਿਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ। ਅਕ੍ਰੈਡਿਟਡ ਵੀਜ਼ੇ ਵਾਲਿਓ, ਖਾਸ ਕਰਕੇ ਮੁੰਡਿਓ, ਜੇ ਤੁਹਾਨੂੰ EMPLOYER ਧੱਕਾ ਦੇ ਰਿਹਾ, ਤੁਸੀਂ ਕਿਸੇ ਦੇ ਘਰ ਪੱਟਣੇ ਲੈ ਲਏ ਹੈਂ? ਤੁਸੀਂ ਕਿਸੇ ਦੇ ਘਰ ਪੱਟ ਦੋਗੇ? ਅਸਤੀਨ ਦਾ ਸਾਪ ਜਿਹਨੂੰ ਕਹਿੰਦੇ, ਆਸਤੀਨ ਦਾ ਸਾਪ, ਜਿਸ ਥਾਲੀ 'ਚ ਖਾਣਾ ਉਹ 'ਚ ਛੇਦ ਕਰ ਦੇਣਾ। ਹੁਣ ਮੇਰੀ ਧਿਆਨ ਨਾਲ ਗੱਲ ਸੁਣੋ, ਕੁੜੀਆਂ ਨੂੰ ਕਹਿਣ ਲੱਗੀ ਆ, ਧਿਆਨ ਨਾਲ ਗੱਲ ਸੁਣ ਲਓ ਯਾਰ, ਧਿਆਨ ਨਾਲ ਗੱਲ ਸੁਣਿਓ। ਤੁਹਾਡੇ ਤੁਸੀਂ ਪੱਕੀਆਂ ਹੋ, ਤੁਸੀਂ ਸਿਟੀਜ਼ਨ ਹੋ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਸਟਰਗਲਿੰਗ ਲਾਈਫ ਮੁੰਡੇ ਦੇ ਨਾਲ ਨਾ ਦੌੜੋ, ਸਟਰਗਲਿੰਗ ਲਾਈਫ ਮੁੰਡੇ ਦੇ ਨਾਲ ਨਾ ਜਾਓ, ਉਹਨੂੰ ਪੱਕਾ ਨਾ ਕਰਾਓ, ਠੀਕ ਆ? ਆਪਣੇ ਘਰ-ਬਾਰ ਇੰਨੇ ਸੋਹਣੇ ਛੱਡ ਕੇ, ਬੱਚੇ ਨਿੱਕੇ ਨਿੱਕੇ ਛੱਡ ਕੇ ਇਹਨਾਂ ਨੂੰ ਪੱਕੇ ਨਾ ਕਰਾਓ। ਇਹਨਾਂ ਨੇ ਤੁਹਾਡਾ ਸਾਥ ਨਹੀਂ ਦੇਣਾ। ਹੁਣ ਧਿਆਨ ਨਾਲ ਸੁਣਿਓ, ਇਹਨਾਂ ਨੇ ਤੁਹਾਡਾ ਸਾਥ ਨਹੀਂ ਦੇਣਾ। ਤੁਹਾਡੇ ਤੋਂ ਪੱਕੇ ਹੋ ਕੇ ਇਹਨਾਂ ਨੇ ਤੁਹਾਡੇ ਕੋਲੋਂ ਨਿਕਲ ਜਾਣਾ ਦੋ ਤਿੰਨ ਸਾਲਾਂ ਦੇ ਵਿੱਚ। ਨਾ ਫਿਰ ਤੁਸੀਂ ਘਰ ਦੀਆਂ ਰਹਿਣਾ, ਨਾ ਘਾਟ ਦੀਆਂ ਰਹਿਣਾ। ਤੁਸੀਂ ਬਹੁਤ ਪਛਤਾਉਣਾ, ਤੁਸੀਂ ਕੰਧਾਂ 'ਚ ਸਿਰ ਮਾਰਨੇ ਆ। ਤੁਹਾਡੀ ਕਿਸੇ ਨੇ ਨਹੀਂ ਸੁਣਨੀ, ਕਿਸੇ ਨੇ ਨਹੀਂ ਸੁਣਨੀ। ਦੂਜੀ ਗੱਲ, ਵੂਮਨ ਐਸੋਸੀਏਸ਼ਨ ਕੋਲ ਨਾ ਜਾਓ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਤੀ ਆ, ਦੋ ਤਿੰਨ ਕੇਸ ਆ ਗਏ ਆ। Women association, social worker, women refugee ਜੋ ਵੀ ਆ, ਇਹਨਾਂ ਕੋਲ ਨਾ ਜਾਓ। ਇਹਨਾਂ ਦਾ ਇੱਕ ਫੰਡਾ ਹੁੰਦਾ ਆ, ਇਹਨਾਂ ਨੇ ਓਨੇ ਕੇਸ ਬਣਾਉਣੇ ਹੁੰਦੇ ਓਨੇ ਟਾਈਮ ਦੇ ਵਿੱਚ, ਫਿਰ ਇਹਨਾਂ ਨੂੰ ਸਰਕਾਰ ਤੋਂ ਮਿਲਦੇ ਆ ਪੈਸੇ। ਇਹਨਾਂ ਨੇ ਦੁੱਗਣੇ ਐਲੀਗੇਸ਼ਨ ਲਗਾ ਕੇ ਕੋਰਟ 'ਚ ਕੇਸ ਲਿਜਾਉਣਾ ਹੁੰਦਾ ਆ। ਨਾ ਜਾਓ please. ਜੇ ਤੁਹਾਡਾ ਕੋਈ ਮਾੜਾ ਮੋਟਾ ਚਾਂਸ ਵੀ ਹੈਗਾ ਨਾ ਰਿਸ਼ਤਾ ਜੁੜਨ ਦਾ, ਇਹਨਾਂ ਨੇ ਨਹੀਂ ਜੁੜਨ ਦੇਣਾ, ਕਿਉਂਕਿ ਇਹਨਾਂ ਨੇ ਤੁਹਾਨੂੰ ਕਹਿ ਦੇਣਾ ਅਸੀਂ ਤੈਨੂੰ ਘਰ ਪ੍ਰੋਵਾਈਡ ਕਰਾਵਾਂਗੇ, ਅਸੀਂ ਤੈਨੂੰ ਇਹ ਕਰਾਂਗੇ। ਤੁਸੀਂ ਉਹਨਾਂ ਦੀ ਗੱਲਾਂ 'ਚ ਆ ਜਾਣਾ, ਕਿਉਂਕਿ ਉਹਨਾਂ ਨੇ ਤੁਹਾਨੂੰ ਪਿੱਛਾ ਸਟੈਪ ਬੈਕ ਕਰਨ ਨਹੀਂ ਦੇਣਾ। ਵੂਮਨ ਐਸੋਸੀਏਸ਼ਨ ਇੱਦਾਂ ਦੀ ਕਿ ਤੁਹਾਨੂੰ ਸ਼ਿਕੰਜਾ ਪਾ ਕੇ ਬਹਿ ਜਾਂਦੇ ਆ। ਤੁਸੀਂ ਨਾ ਜਾਓ ਉਹਨਾਂ ਦੇ ਕੋਲ। ਇਹ ਜਿਹੜੇ ਤੁਹਾਨੂੰ ਸਲਾਹ ਦੇਣ ਵਾਲੇ ਆ, ਪੁੱਠੀਆਂ ਸਲਾਹਾਂ ਦਿੰਦੇ ਆ ਤੁਹਾਡਾ ਘਰ ਤੋੜਨ ਲਈ। ਦੇਖੋ, ਚੰਗੇ ਬੰਦੇ ਬੜੇ ਘੱਟ ਆ ਜਿਹੜਾ ਤੁਹਾਨੂੰ ਇਹ ਕਹਿਣਗੇ ਕਿ ਲਿਓ ਤੁਹਾਡਾ ਸਮਝੌਤਾ ਕਰਾ ਕੇ ਤੁਹਾਨੂੰ ਇਕੱਠੇ ਬਿਠਾਈਏ ਕਿਉਂਕਿ ਤੁਹਾਡੇ ਬੱਚੇ ਆ ਵਿੱਚ। ਕੋਈ ਨਹੀਂ ਮਿਲੂਗਾ, ਸਭ ਤੁਹਾਡਾ ਫਾਇਦਾ ਚੁੱਕਣ ਵਾਲੇ ਮਿਲਣਗੇ, ਸਾਰੇ ਫਾਇਦਾ ਚੁੱਕਣ ਵਾਲੇ ਆ। ਤੁਹਾਨੂੰ ਖੁਦ ਆਪਣੇ ਦਿਮਾਗ ਤੋਂ ਕੰਮ ਲੈਣਾ ਪੈਣਾ। ਤੀਸਰਾ ਮੈਸੇਜ, ਜਿਹੜੀਆਂ ਮੇਰੀਆਂ ਭੈਣਾਂ ਘਰਾਂ ਦੇ ਵਿੱਚੋਂ ਬੱਚੇ ਲੈ ਕੇ ਭੱਜ ਜਾਂਦੀਆਂ, ਚਾਹੇ ਦੋ ਬੱਚੇ, ਤਿੰਨ ਬੱਚੇ, ਚਾਰ ਬੱਚੇ, ਤੁਸੀਂ ਬੱਚਾ ਲੈ ਕੇ ਭੱਜ ਗਏ, ਜਿਹਦੀ ਵੀ ਇਨਫਲੂਐਂਸ ਵਿੱਚ ਭੱਜੇ, ਠੀਕ ਆ, ਉਹਨ ਕੀ ਕਰਨਾ ਆ ਫਿਰ? ਮੈਂ ਸੁਣਿਆ ਤੁਹਾਨੂੰ ਨਸ਼ੇੜੀ ਬੜੇ ਚੰਗੇ ਲੱਗ ਰਹੇ ਅੱਜ ਕੱਲ੍ਹ ਮੁੰਡੇ। ਨਸ਼ੇੜੀ ਇਹ ਆਪਣੇ ਆਪ ਦੇ ਵੀ ਸਕੇ ਨਹੀਂ ਹੁੰਦੇ ਮੇਰੀਓ ਭੈਣੋ। ਜਿਹੜਾ ਬੰਦਾ ਆਪਣੀ ਬਾਡੀ ਦਾ ਸਕਾ ਨਹੀਂ, ਆਪਣੇ ਆਪ ਨੂੰ ਨੁਕਸਾਨ ਦੇ ਰਿਹਾ, ਉਹ ਤੁਹਾਨੂੰ ਕਿਉਂ ਨਹੀਂ ਦੇ ਸਕਦਾ? ਤੁਹਾਡੇ ਬੱਚਿਆਂ ਨੂੰ ਨੁਕਸਾਨ ਕਿਉਂ ਨਹੀਂ ਦੇ ਸਕਦਾ? ਤੁਸੀਂ ਤਾਂ ਮੂੰਹ ਅੱਡ ਕੇ ਤਾਂ ਸੁੱਤੀਆਂ ਹੋਣਾ ਆ। ਕੱਲ੍ਹ ਨੂੰ ਤੁਹਾਡੇ ਬੱਚੇ ਦੇ ਨਾਲ ਕੁਛ ਸੈਕਸ਼ੂਅਲੀ ਕੁਛ ਅਬਿਊਜ਼ ਹੋ ਗਿਆ, who will be responsible for that? ਕੌਣ ਰਿਸਪੌਂਸੀਬਲ ਹੋਊਗਾ, ਦੱਸੋ ਮੈਨੂੰ? ਤੁਸੀਂ ਰੱਖ ਰਹੀਆਂ ਨਾ ਅਣਜਾਣ ਬੰਦੇ ਨੂੰ ਨਾਲ, ਕੌਣ ਰਿਸਪੌਂਸੀਬਲ ਹੋਊਗਾ, ਦੱਸੋ?
ਫਿਰ ਤੁਸੀਂ ਰੋਣਾ। ਬੱਚੇ ਨੇ ਵੀ ਤੁਹਾਨੂੰ ਇੱਕ ਦਿਨ ਉੱਠ ਕੇ ਛੱਡ ਕੇ ਭੱਜ ਜਾਣਾ ਕਿ ਤੂੰ ਮੈਨੂੰ ਇਸ ਉਮਰ 'ਚ ਅਬਿਊਜ਼ ਕਰਾਤਾ ਸੀ, ਮੇਰੇ ਮੇਰੇ ਸਕੇ ਪਿਓ ਤੋਂ ਮੈਨੂੰ ਦੂਰ ਕਰਾ ਕੇ। ਤੁਸੀਂ ਇਕੱਲੀਆਂ ਬੈਠੀਆਂ ਹੋਵੋਗੀਆਂ, ਤੁਹਾਡੇ ਨਾਲ ਸੱਚੀ ਕੋਈ ਡੋਮੈਸਟਿਕ ਵਾਇਲੈਂਸ ਹੋ ਗਿਆ ਆ, ਜੈਨੂਅਨਲੀ ਹੋ ਗਿਆ ਆ, ਤੁਸੀਂ ਇਕੱਲੀਆਂ ਬੈਠੀਆਂ, ਗੌਰਮੈਂਟ ਦੇ ਪੈਸੇ ਤੇ ਬੈਠੀਆਂ, that's okay. ਪਰ ਜੇ ਤੁਸੀਂ ਵੂਮਨ ਐਸੋਸੀਏਸ਼ਨ ਨੇ ਤੁਹਾਨੂੰ ਘਰ ਲੈਤਾ, ਤੁਸੀਂ ਇਕੱਲੀਆਂ ਬੈਠੀਆਂ ਆ, ਤੁਸੀਂ ਨਾਲ ਇੱਕ ਹੋਰ ਪਾਰਟਨਰ, ਇੱਕ ਅਜਨਬੀ ਨੂੰ ਲੈ ਕੇ ਬੈਠੀਆਂ ਆ, ਨਾਲ ਆਪਣੇ ਪਹਿਲੇ ਹਸਬੈਂਡ ਦੇ ਬੱਚੇ ਲੈ ਕੇ ਬੈਠੀਆਂ ਆ, ਮੇਰੀਓ ਭੈਣੋ ਧਿਆਨ ਰੱਖ ਲਓ, ਜਿਹੜਾ ਬੰਦਾ ਡਰੰਕ ਹੋਇਆ ਜਾਂ ਜਿਹੜਾ ਬੰਦਾ ਨਸ਼ੇੜੀ ਹੋਇਆ, ਉਹਨੇ ਤੁਹਾਡਾ ਬੱਚਾ ਨਹੀਂ ਉਹ ਬਖਸ਼ਣਾ। ਤੁਸੀਂ ਅਬਿਊਜ਼ ਕਰਾ ਲੈਣਾ ਆਪਣਾ ਬੱਚਾ, ਫਿਰ ਤੁਸੀਂ ਸਾਰੀ ਜ਼ਿੰਦਗੀ ਰੋਣਾ ਆ। ਤੁਹਾਨੂੰ ਨਹੀਂ ਪਤਾ, ਮੈਂ ਰੈਫਰੈਂਸ ਤੇ ਗੱਲ ਕਰ ਰਹੀ ਹਾਂ, ਤੁਹਾਨੂੰ ਨਹੀਂ ਪਤਾ ਪੰਜਾਬ 'ਚ ਕੀ ਕੀ ਹੋ ਰਿਹਾ ਆ। ਨਿੱਕੀ ਨਿੱਕੀਆਂ ਬੱਚੀਆਂ, ਨਿੱਕੇ ਨਿੱਕੇ, ਉਹਨਾਂ ਦੇ ਕਦੇ ਪਿੱਛੇ ਅੱਗੇ ਹੱਥ ਪਾਏ ਜਾ ਰਹੇ ਆ, ਨਿੱਬ- ਐਡੇ ਬੁੱਢੇ ਹੋਏ ਵੇ, ਐਡੇ ਐਡੇ ਦਾੜੇ ਰੱਖੇ ਵੇ, ਉਹਨਾਂ ਨੂੰ ਸ਼ਰਮ ਨਹੀਂ ਹੈਗੀ, ਕਿਉਂਕਿ ਇਹ ਇੱਕ ਨੰਬਰ ਦੇ ਅਬਿਊਜ਼ਰ ਹੁੰਦੇ ਆ। ਤੁਸੀਂ ਆਪਣੇ ਬੱਚੇ ਅਬਿਊਜ਼ ਕਰਵਾ ਲੂੰਗੀਆਂ, ਮੈਂ ਤੁਹਾਨੂੰ ਦੱਸੀ ਜਾਨੀ ਆ। ਤੁਹਾਡੇ ਬੱਚੇ ਨਾਲ ਕੱਲ੍ਹ ਨੂੰ ਕੁਛ ਹੋ ਗਿਆ ਤਾਂ ਤੁਸੀਂ ਬਹੁਤ ਪਛਤਾਉਣਾ, ਨਾ ਤੁਸੀਂ ਇੱਧਰ ਨਾ ਪਿੱਛੇ ਆਉਣ ਜੋਗੀਆਂ ਰਹਿਣਾ, ਨਾ ਮੋਹਰੇ, ਨਾ ਰੋ ਕੇ ਕਿਸੇ ਨੂੰ ਦੱਸ ਹੋਣਾ ਤੁਹਾਡੇ ਕੋਲੋਂ। ਇਹ ਬੰਦੇ ਇਹਨਾਂ ਨੂੰ ਇੰਨਾ ਇਨਫਲੂਐਂਸ ਤੁਹਾਨੂੰ ਕਰਦੇ ਆ ਭੈਣੋ, ਇੰਨਾ ਇਨਫਲੂਐਂਸ ਕਰਦੇ ਆ ਕਿ ਤੁਸੀਂ ਆਪਣੇ ਖੁਦ ਦੇ ਸਕੇ ਮਾਂ ਪਿਓ ਤੋਂ ਵੀ ਦੂਰ ਹੋ ਜਾਂਦੀਆਂ ਆ ਕਿ ਮੈਂ ਤਾਂ ਤੈਨੂੰ ਬਹੁਤ ਕੇਅਰ ਕਰਦਾ, ਮੈਂ ਹੀ ਤੇਰਾ ਸਾਰਾ ਕੁਛ ਆ, ਮੈਂ ਹੀ। ਇਹਨਾਂ ਨੇ ਪਹਿਲਾਂ ਪਹਿਲਾਂ ਤੁਹਾਨੂੰ ਇੱਦਾਂ ਹੀ ਕਰਨਾ ਕਿ ਮੈਂ ਹੀ ਤੇਰਾ ਸਕਾ ਆ, ਮੇਰੇ ਤੋਂ ਸਿਵਾਏ ਤੇ ਮੈਂ ਹੀ ਤੇਰੀ ਦੁਨੀਆ ਆ, ਮੇਰੇ ਤੋਂ ਚੰਗਾ ਤਾਂ ਕੋਈ ਹੋ ਹੀ ਨਹੀਂ ਸਕਦਾ ਤੇਰੇ ਲਈ, ਤੈਨੂੰ ਮੈਂ ਹੀ ਪ੍ਰੋਟੈਕਸ਼ਨ ਦੇ ਸਕਦਾ। ਬਸ ਅਸਲੀਅਤ ਦੇ ਵਿੱਚ ਉਹਨੂੰ ਪੀਆਰ ਚਾਹੀਦੀ ਤੁਹਾਡੇ ਤੋਂ। ਉਹਨੂੰ ਦਿਖ ਰਿਹਾ ਆ ਬਹੁਤ ਮੁੰਡੇ ਇੱਥੇ ਜਿਹੜੇ ਇਹੀ ਚਾਹੁੰਦੇ ਆ ਕਿ ਇਸ ਘਰ ਵਾਲੀ ਨੂੰ, ਇਹਦੀ ਨੂੰ, ਜਾਂ ਕੋਈ ਜਨਾਨੀ ਹੋਵੇ ਉਹਨੂੰ ਬੰਦਾ ਪੱਟ ਲਓ, ਉਹਦੀ ਜਨਾਨੀ ਪੱਟ ਲਓ, ਉਹ ਤੋਂ ਪੀਆਰ ਲਓ, ਦੋ ਤਿੰਨ ਸਾਲ ਰਹੋ, ਉਹਨੂੰ ਫਿਜ਼ੀਕਲੀ ਵੀ ਯੂਜ਼ ਕਰੋ, ਉਹ ਤੋਂ ਵੀਜ਼ਾ ਵੀ ਲਓ, ਪੀਆਰ ਵੀ ਪਵਾਓ, ਫਿਰ ਉਹਦੇ ਲੱਤ ਮਾਰੋ, ਨਿਕਲੋ। ਕਿਉਂਕਿ ਉਹਨੇ ਤੁਹਾਡੇ ਤੋਂ ਲੈਣਾ ਕੀ ਆ? ਲੈਣ ਉਹਨੂੰ ਸਿੰਗਲ ਕੁੜੀ ਨਹੀਂ ਮਿਲ ਸਕਦੀ, ਪਤਾ ਵੀ ਉਹਨੂੰ ਇਸ ਟਾਈਮ ਸਿੰਗਲ ਕੁੜੀ ਕਿਸੇ ਨੇ ਹੱਥ ਪਾਉਣਾ ਨਹੀਂ, ਉਹਨੂੰ ਪਤਾ ਕਿ ਮੈਂ ਇਹਨੂੰ ਹੀ ਝਾਂਸੇ 'ਚ ਲੈ ਸਕਦਾ। ਉਹ ਤੁਹਾਡੀ ਵੀਕਨੈਸ ਦੱਬਦੇ ਆ, ਵੀਕਨੈਸ ਪੁਆਇੰਟ ਦੱਬਦੇ ਆ, ਠੀਕ ਆ, ਕਿਉਂਕਿ ਉਹ ਦੇਖ ਲੈਂਦੇ ਕਿ ਘਰ ਘਰ ਵਾਲਾ ਘਰ ਵਾਲੀ 'ਚ ਮਾੜੇ ਮੋਟੇ ਐਲੀਗੇਸ਼ਨ ਆ, ਉਹ ਫਿਰ ਤੁਹਾਨੂੰ ਡਰਾਮੇ 'ਚ ਲੈਣਾ ਸ਼ੁਰੂ ਕਰ ਦਿੰਦੇ ਆਪਣੀਆਂ ਗੱਲਾਂ ਦੇ ਵਿੱਚ। ਇਹਨਾਂ ਨੂੰ ਆਪਣੇ ਘਰ 'ਚ ਰੱਖਣਾ ਬੰਦ ਕਰੋ। ਜਿੰਨੇ ਬਿਜ਼ਨਸ ਵਾਲੇ ਬੈਠੇ ਆ, ਜਿੰਨੇ ਕਿਸੇ ਨੇ ਕਿਸੇ ਦਾ ਵੀਜ਼ਾ ਲਵਾਇਆ, ਉਹ ਕੁੜੀਆਂ ਕੁੜੀਆਂ 'ਚ ਰਹਿਣ ਜਾ ਕੇ, ਮੁੰਡੇ ਮੁੰਡਿਆਂ 'ਚ ਰਹਿਣ, ਜਿਹਦੀ ਵੀ ਅਕੋਮੋਡੇਸ਼ਨ 'ਚ, ਆਪਣੇ ਘਰਾਂ 'ਚ ਨਾ ਰੱਖੋ। ਜਿੱਥੇ ਤੁਸੀਂ, ਤੁਹਾਡੀ ਵਾਈਫ, ਤੁਹਾਡੇ ਘਰ ਦੇ ਜਾਂ ਤੁਹਾਡੇ ਬੱਚੇ ਰਹਿ ਰਹੇ ਆ, ਉਹਨਾਂ ਵਿੱਚ ਇਹਨਾਂ ਨੂੰ ਨਾ ਰੱਖੋ। ਮੈਂ ਲਾਸਟ ਵਾਰੀ ਕਹਿ ਰਹੀ ਹਾਂ, ਮੈਂ ਬਾਰ-ਬਾਰ ਰੌਲਾ ਪਾ ਪਾ ਕੇ ਨਹੀਂ ਤੁਹਾਨੂੰ ਦੱਸਣਾ, ਲਾਸਟ ਵਿੱਚ ਤੁਸੀਂ ਰੋਣਾ। ਇਹਨਾਂ ਨੂੰ ਵਿੱਚ ਨਾ ਰੱਖੋ। ਤੁਸੀਂ ਤੁਸੀਂ ਸਮਝ ਸਕਦੇ ਆ, ਕਿਉਂਕਿ ਬੜੇ ਨਕਾਬ ਪਾ ਕੇ ਰਹਿੰਦੇ ਆ, ਜਿਸ ਥਾਲੀ 'ਚ ਖਾਣਾ ਉਸੇ 'ਚ ਛੇਦ ਕਰਕੇ ਜਾਂਦੇ ਆ, ਠੀਕ ਆ।
ਹੁਣ ਇਹਨਾਂ ਨੂੰ ਇਹ ਹੋ ਇਹ ਕਈ ਕਈਆਂ ਨੇ, ਹਰ ਇੱਕ ਨੇ ਨਹੀਂ, ਕਈਆਂ ਨੇ ਹੁਣ ਇਹ ਸੋਚਣਾ ਵੀ ਸਾਡਾ ਇੱਧਰੋਂ ਸੂਤ ਨਹੀਂ ਲੱਗਦਾ, ਅਸੀਂ ਕਿਸੇ ਦੀ ਜਨਾਨੀ ਪੱਟੀ, ਉਹਦਾ ਘਰ ਖਰਾਬ ਕਰੀਏ, ਉਹਨੂੰ ਨਿਕਲ ਕੇ ਲੈ ਕੇ ਜਾਈਏ। ਤੁਸੀਂ ਆਪਣੇ ਬੱਚੇ ਅਬਿਊਜ਼ ਕਰਾ ਬਹਿਣੇ ਆ ਮੇਰੀਓ ਭੈਣੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਇਹਨਾਂ ਦੇ ਮਗਰ ਲੱਗ ਕੇ, ਇਹਨਾਂ ਦੀ ਇਨਫਲੂਐਂਸ ਵਿੱਚ ਆ ਕੇ ਤੁਸੀਂ ਆਪਣੇ ਘਰ ਵਾਲਿਆਂ ਤੇ ਰੋਂਗ ਐਲੀਗੇਸ਼ਨ ਲਾ ਰਹੀਆਂ ਆ। ਕੋਈ ਇੱਕ ਭੈਣ ਦਾ ਪਿਛਲੀ ਵਾਰੀ ਆਇਆ ਸੀਗਾ, ਉਹ ਕਹਿੰਦੀ ਵੀ ਮੈਂ ਉਹਨੇ ਮੈਂ ਉਹਨੂੰ ਕਿਹਾ ਕਿ ਪਤਾ ਨਹੀਂ ਪੈਪ ਮਾਰਿਆ ਮੇਰੇ, ਇਹਨੇ ਮੇਰੇ ਪੈਪ ਮਾਰਿਆ, ਜਦ ਕਿ ਉਹਨੇ ਨਹੀਂ ਮਾਰਿਆ ਸੀਗਾ। ਹੁਣ ਉਹਨੂੰ ਛੇ ਮਹੀਨੇ ਦੀ ਸਜ਼ਾ ਹੋਊਗੀ ਕਿਉਂਕਿ ਉਹ ਵੈਪਨ 'ਚ ਆ ਗਿਆ। ਹੁਣ ਮੇਰੀ ਤਾਂ ਹੋ ਇੱਕ ਹੋਰ ਗੱਲ ਸੁਣ ਲਓ, ਜਦੋਂ ਤੁਸੀਂ ਵੈਪਨ ਇੱਕ ਗਨ ਹੀ ਨਹੀਂ ਹੁੰਦੀ, ਵੈਪਨ ਇੱਕ ਉਹੀ ਨਹੀਂ ਹੁੰਦਾ ਕਿ ਤੁਸੀਂ ਵੈਪਨ ਬਹੁਤ ਤਕੜਾ ਯੂਜ਼ ਕੀਤਾ ਤਾਂ ਉਹ ਵੈਪਨ 'ਚ ਗਿਣਿਆ ਜਾਊ। ਤੁਸੀਂ ਕੋਈ ਪੈਪ ਯੂਜ਼ ਕੀਤਾ, ਤੁਸੀਂ ਕੋਈ ਬੈਲਟ ਯੂਜ਼ ਕੀਤੀ, ਤੁਸੀਂ ਕੋਈ ਰੋਡ ਯੂਜ਼ ਕੀਤੀ, ਤੁਸੀਂ ਕੋਈ ਨਾਈਫ ਚੱਕ ਲਿਆ, ਤੁਸੀਂ ਕੋਈ ਚੌਪਿੰਗ ਬੋਰਡ ਚੱਕ ਲਿਆ, ਤੁਸੀਂ ਕੁਛ ਵੀ ਚੱਕ ਲਿਆ, ਉਹ ਵੈਪਨ 'ਚ ਹੀ ਗਿਣਿਆ ਜਾਣਾ ਆ। ਉਹ ਵੈਪਨ 'ਚ ਗਿਣਿਆ ਜਾਣਾ। ਮੈਂ ਨਿਊਜ਼ੀਲੈਂਡ ਦੀ ਗੱਲ ਕਰ ਰਹੀ ਹਾਂ। ਉਹ ਵੈਪਨ 'ਚ ਗਿਣਿਆ ਜਾਣਾ ਆ। ਨਾ ਐਲੀਗੇਸ਼ਨ ਗਲਤ ਲਾਓ ਆਪਣੇ ਹਸਬੈਂਡ ਦੇ ਉੱਤੇ, ਉਹਦੇ ਖਿਲਾਫ ਸਿਰਫ ਪ੍ਰੋਟੈਕਸ਼ਨ ਆਰਡਰ ਲੈਣ ਲਈ। ਜੈਨੂਅਨ ਤਰੀਕੇ ਨਾਲ ਜਾਓ। ਜੇ ਸੱਚੀ ਤੁਹਾਡੇ ਨਾਲ ਉਹਨੇ ਇਦਾਂ ਕੀਤਾ ਆ, ਫਿਰ ਜੈਨੂਅਨ ਤਰੀਕੇ ਦੇ ਨਾਲ ਲਾਓ ਉਹਦੇ ਤੇ ਐਲੀਗੇਸ਼ਨ ਕਿ ਤੁਹਾਨੂੰ ਪ੍ਰੋਟੈਕਸ਼ਨ ਆਰਡਰ ਮਿਲ ਸਕਣ। ਪਰ ਜੇ ਉਹਨੇ ਇਹ ਕੰਮ ਨਹੀਂ ਕੀਤਾ, ਨਹੀਂ ਮਾਰਿਆ ਤੁਹਾਡੇ, ਇੰਨਾ ਜ਼ਿਆਦਾ ਹਾਰਡਲੀ ਕੁਝ ਨਹੀਂ ਕੀਤਾ, ਨਾ ਓਨਾ ਹੀ ਲਿਖਾਓ, ਜ਼ਿਆਦਾ ਨਾ ਲਿਖਾਓ, ਕਿਉਂਕਿ ਉਹਦੇ ਵਿੱਚ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਆ। ਬੰਦੇ ਨੂੰ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਆ। ਹਾਲੇ ਵੀ ਤੁਹਾਡੇ ਕੋਲ ਟਾਈਮ ਆ ਮੇਰੀਓ ਭੈਣੋ, ਜਦ ਤੱਕ ਹੀਅਰਿੰਗ ਨਹੀਂ ਹੁੰਦੀ ਉਸ ਤੋਂ ਪਹਿਲਾਂ ਬੈਠ ਕੇ ਤੁਸੀਂ ਸਮਝੌਤਾ ਬਾਹਰੋਂ ਬਾਹਰ ਕਰ ਸਕਦੇ ਆ, ਕਿਉਂਕਿ ਕੋਰਟ ਨੇ ਲਿਖਿਆ ਹੁੰਦਾ ਆ ਕਿ ਜੇ ਤੁਹਾਡੇ 'ਚ ਕੁਝ ਰੀਕਨਸਾਈਲ ਬਾਹਰੋਂ ਬਾਹਰ ਬਹਿ ਕੇ ਹੁੰਦਾ ਆ, let us know before hearing please. ਇਹ ਕੰਮ ਕਰੋ, ਜਾਂ ਤਾਂ ਮੁੜ ਜਾਓ। ਪਰ ਜੇ ਤੁਸੀਂ ਨਹੀਂ ਮੁੜਨਾ ਚਾਹੁੰਦੀਆਂ, ਤੁਸੀਂ ਕਹਿੰਦੀਆਂ ਆ ਵੀ ਤੁਸੀਂ ਆਪਣਾ ਸਿਰ ਫਸਾਉਣਾ ਹੀ ਫਸਾਉਣਾ ਆ ਉਸ ਮੁਸੀਬਤ ਦੇ ਵਿੱਚ, please ਆਪਣਾ ਬੱਚਾ ਜਿਹੜਾ ਨਾ ਉਹ ਆਪਣੇ ਹਸਬੈਂਡ ਨੂੰ ਹੈਂਡ ਓਵਰ ਕਰ ਦਿਓ। ਉਹਦੀ ਫੈਮਿਲੀ ਸਾਂਭ ਲੇਗੀ, ਉਹ ਸਾਂਭ ਲੇਗਾ। ਪਰ ਜੇ ਤੁਸੀਂ ਇਕੱਲੀਆਂ ਨੇ ਬਹਿ ਕੇ ਬੱਚੇ ਸਾਂਭਣੇ ਆ, that's different scenario. ਪਰ ਜੇ ਤੁਸੀਂ ਨਾਲ ਕੋਈ ਹੋਰ ਪਾਰਟਨਰ ਰੱਖਣਾ ਆ ਤਾਂ ਬੱਚੇ ਆਪਣੇ ਹਸਬੈਂਡ ਦੇ ਨਾਮ ਦੇ ਦਿਓ, ਆਪਣੇ ਉਹਨੂੰ ਫੜਾ ਦਿਓ, ਉਹਦੀ ਫੈਮਿਲੀ ਸਾਂਭ ਲੇਗੀ, ਕਿਉਂਕਿ ਮੋਸਟਲੀ ਜੁਆਇੰਟ ਫੈਮਲੀਆਂ ਹੁੰਦੀਆਂ ਇੱਥੇ। ਸੋ ਇਹ ਕੰਮ ਨਾ ਕਰੋ, ਕਿਉਂਕਿ ਤੁਸੀਂ ਆਪਣੇ ਬੱਚੇ ਬਹੁਤ ਬੁਰੇ ਤਰੀਕੇ ਨਾਲ ਅਬਿਊਜ਼ ਕਰਾ ਲੈਣੇ ਆ, ਤੁਹਾਨੂੰ ਨਹੀਂ ਪਤਾ। ਜਿਹੜਾ ਨਸ਼ੇੜੀ ਆ, ਜਿਹੜਾ ਡਰੰਕਰ ਆ, ਸ਼ਰਾਬੀ ਆ, ਉਹ ਤੁਹਾਡਾ ਸਕਾ ਨਹੀਂ ਹੈਗਾ, ਉਹ ਸਿਰਫ ਤੁਹਾਨੂੰ ਯੂਜ਼ ਕਰ ਰਿਹਾ ਆ। ਉਹਦੇ ਬੱਚੇ ਤਾਂ ਹੈ ਨਹੀਂ, ਉਹਨੂੰ ਕੀ ਲੱਗੇ ਉਸ ਬੱਚਿਆਂ ਤੋਂ? ਉਹਨੇ ਤਾਂ ਆਪਣਾ ਯੂਜ਼ ਦੇਖਣਾ, ਉਹਨੇ ਆਪਣਾ ਮਤਲਬ ਕੱਢਣਾ ਆ, ਉਹਨੇ ਪੀਆਰ ਲੈਣੀ ਆ, ਤੇ ਤੁਸੀਂ ਉਹਦੀ ਗੱਲਾਂ 'ਚ ਆ ਰਹੇ ਹੋ। ਤੁਹਾਨੂੰ ਹਾਲੇ ਤਾਂ ਉਹ ਦੁਨੀਆ ਲੱਗ ਰਹੀ ਆ, ਪਰ ਉਹ ਤੁਹਾਡੀ ਦੁਨੀਆ ਉਜਾੜ ਕੇ ਭੱਜੇਗਾ। ਮੇਰੇ ਤੋਂ ਅੱਜ ਲਿਖਾ ਕੇ ਲੈ ਲਓ। ਸਮਝੋ ਮੇਰੀ ਭੈਣੋ, ਬੜਾ ਦਿਲ ਦੁਖਦਾ। ਪਤਾ ਕਿਉਂ? ਕਿਉਂਕਿ ਮੇਰਾ ਵੀ ਇੱਕ ਛੋਟਾ ਜਿਹਾ, ਮੈਨੂੰ ਮੈਨੂੰ ਚਾਹੇ ਮੇਰੇ ਬੱਚੇ ਹੋਣ, ਚਾਹੇ ਯਾਰ ਕਿਸੇ ਦੇ ਵੀ ਬੱਚੇ ਹੋਣ, ਮੈਨੂੰ ਬਹੁਤ ਦੁੱਖ ਲੱਗਦਾ। ਪਤਾ ਕਿਉਂ? ਕਿਉਂਕਿ ਨਿੱਕੇ ਜਿਹੇ, ਮੇਰਾ ਵੀ ਛੋਟਾ ਜਿਹਾ ਮੁੰਡਾ ਹੈ, ਮੇਰੀ ਵੀ ਵੱਡੀ ਕੁੜੀ ਆ, ਮੈਨੂੰ ਬਹੁਤ ਫੀਲ ਹੁੰਦਾ ਆ ਜਦੋਂ ਮੈਂ ਕਿਸੇ ਦੀ ਕੋਈ ਸਟੋਰੀ ਸੁਣ ਲੈਂਦੀ ਆ ਨਾ। ਯਾਰ ਬੱਚੇ ਅਬਿਊਜ਼ ਨਾ ਕਰਾ ਲਿਓ ਆਪਣੇ ਆਪਣੇ ਬੱਚੇ। ਜੇ ਤੁਸੀਂ ਨੈਕਸਟ ਰਿਲੇਸ਼ਨਸ਼ਿਪ 'ਚ ਜਾਣਾ ਚਾਹੁੰਦੇ ਆ, please ਆਪਣਾ ਕਿਸੇ ਨੂੰ ਦੇ ਦਿਓ, ਨਾ ਇਹ ਕੰਮ ਕਰੋ, ਠੀਕ ਆ?
ਬੱਚੇ ਮੁੜ ਮੁੜ ਕੇ ਨਹੀਂ ਲੱਭਦੇ ਹੈਗੇ, ਠੀਕ ਆ? ਘਰੋਂ ਲੈ ਕੇ ਨਾ ਭੱਜੋ ਬੱਚੇ ਆਪਣੇ, ਠੀਕ ਆ? ਤੇ ਆਪਣੇ ਹਸਬੰਡ ਨਾਲ ਲਾਇਲ ਰਹੋ, ਆਹ ਕੰਮ ਨਾ ਕਰੋ, ਠੀਕ ਆ? ਜੇ ਤੁਹਾਡੇ 'ਚ ਲਾਇਲਟੀ ਨਹੀਂ ਹੈਗੀ, ਫਿਰ ਬੱਚੇ ਕਾਹਦੇ ਕੀਤੇ ਸੀਗੇ? ਲਾਇਲ ਰਹੋਗੀਆਂ ਤਾਂ ਸੌਖੀਆਂ ਰਹੋਗੀਆਂ। ਐਟਲੀਸਟ ਤੁਹਾਡੇ ਬੱਚੇ ਤੁਹਾਡੇ ਸਕੇ ਪਿਓ ਤੋਂ ਸੇਫ ਤਾਂ ਹੈਗੇ ਆ। ਉਹਨੇ ਸੇਫ ਨਹੀਂ ਰੱਖਣੇ, ਉਹਨੇ ਪੀਆਰ ਲੈਣੀ ਆ, ਐਟ the and ਤੁਹਾਨੂੰ ਲੱਤ ਮਾਰਨੀ ਆ। ਨਾ ਤੁਸੀਂ ਘਰ ਦੀਆਂ ਨਾ ਘਾਟ ਦੀਆਂ। ਅਗਲੇ ਨੇ ਕਹਿਣਾ, ਮੇਰੇ ਘਰ ਦੇ ਤਾਂ ਮੰਨਦੇ ਨਹੀਂ, ਮੈਂ ਚੱਲਾਂ। please.